ਮੇਰਾ ਭਰਾ ਯਾਦਵਿੰਦਰ ਸਿੰਘ ਮਲੇਸ਼ੀਆ ਗਿਆ ਸੀਗਾ ਜੀ ਘੁੰਮਣ ਫਿਰਨ ਲਈ। 6 ਤਰੀਕ ਨੂੰ, 7 ਤਰੀਕ ਨੂੰ ਉੱਥੇ ਉਹ ਪਹੁੰਚਿਆ ਅਤੇ ਉੱਥੇ ਜਾਣ ਤੋਂ ਬਾਅਦ 9 ਤਰੀਕ ਨੂੰ ਉਹਨੇ ਮੇਰੇ ਕੋਲੋਂ ਪੈਸੇ ਕਿਹਾ ਮੈਨੂੰ ਚਾਹੀਦੇ ਆ, ਕਿਉਂਕਿ ਉਹਦੇ ਪੈਸੇ ਕਿਸੇ ਨੇ ਕੱਢ ਲਏ। ਤਾਂ ਮੈਂ ਉਹਨੂੰ 1 ਲੱਖ ਰੁਪਇਆ ਉਹਦੇ ਬੈਂਕ 'ਚ ਪਾਇਆ, ਜਦ ਕਿ ਉਹਦੀ ਬੈਂਕ ਉਹ ਕਹਿੰਦਾ ਕਿ ਹੁਣ ਇਸ ਟਾਈਮ ਬੰਦ ਹੋ ਗਈ ਆ, ਤਾਂ ਮੈਨੂੰ ਕੈਸ਼ ਪੈਸੇ ਚਾਹੀਦੇ ਆ। ਫਿਰ ਮੈਂ ਉਹਨੂੰ 1 ਲੱਖ ਰੁਪਇਆ ਹੋਰ ਕੈਸ਼ ID, ਜੋ ਕਿ ਉਹਨੇ ਕਿਸੇ ਟੈਕਸੀ ਡਰਾਈਵਰ ਦੀ ਦਿੱਤੀ ਸੀ, ਉਹਦੀ ਕੈਸ਼ ID 'ਤੇ ਮੈਂ ਉਹਨੂੰ 1 ਲੱਖ ਰੁਪਇਆ ਵਾਪਸ ਪਾਇਆ। ਅਤੇ ਉਸ ਤੋਂ ਬਾਅਦ ਅਗਲੇ ਦਿਨ ਮੈਨੂੰ ਇਹ ਸੂਚਨਾ ਮਿਲੀ ਕਿ ਭਾਈ ਮੇਰੇ ਬ੍ਰਦਰ ਦੀ ਐਕਸੀਡੈਂਟ ਵਿੱਚ ਮੌਤ ਹੋ ਗਈ ਹੈ, ਅਤੇ ਜੋ ਕਿ ਮੇਰੇ ਲਈ ਬਹੁਤ ਮੰਦਭਾਗੀ ਸੀ। ਅਤੇ ਮੈਨੂੰ ਇਹ ਚੀਜ਼ ਸਹੀ ਨਹੀਂ ਲੱਗੀ, ਕਿਉਂਕਿ ਪੁਲਿਸ ਦੀ ਮੈਨੂੰ ਇਸ ਰਿਪੋਰਟ ਤੋਂ ਕੋਈ ਵਿਸ਼ਵਾਸ ਨਹੀਂ ਹੋਇਆ। ਅਤੇ ਮੈਂ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਚਾਹੁੰਦਾ ਹਾਂ ਕਿ ਕੋਈ ਵੀ ਮੇਰਾ ਭੈਣ ਭਰਾ ਅੱਗੇ ਤੋਂ ਮਲੇਸ਼ੀਆ ਜਾਵੇ ਤਾਂ ਹੋਰ ਸਾਵਧਾਨ ਹੋ ਕੇ ਜਾਵੇ ਜਾਂ ਪੁੱਛ ਪੜਤਾਲ ਕਰਕੇ ਜਾਵੇ ਕਿ ਉੱਥੇ ਕੀ ਹੁੰਦਾ ਹੈ ਜਾਂ ਕੀ ਬਣਦਾ ਹੈ। ਧੰਨਵਾਦ।
ਆਖਰੀ ਵਾਰ ਤੁਹਾਡੀ ਗੱਲ ਕਦੋਂ ਹੋਈ ਉਹਦੇ ਨਾਲ?
ਆਖਰੀ ਵਾਰ ਮੇਰੀ ਗੱਲ ਉਹਦੇ ਨਾਲ ਸ਼ਨੀਵਾਰ ਨੂੰ ਹੋਈ ਸੀ, ਤਕਰੀਬਨ ਆਸਟ੍ਰੇਲੀਆ ਦੇ 4 ਕੁ ਵਜੇ ਦੇ ਕਰੀਬ, ਸੋਰੀ 12 ਕੁ ਵਜੇ ਤੇ ਰਾਤ 12 ਵਜੇ ਦੇ ਕਰੀਬ ਦੁਬਾਰਾ ਫਿਰ ਫੋਨ ਆਇਆ ਸੀ।
ਤੁਹਾਨੂੰ ਲੱਗਦਾ?
ਮੈਨੂੰ ਉਹ ਥੋੜ੍ਹਾ ਘਬਰਾਇਆ ਹੋਇਆ ਲੱਗਦਾ ਸੀਗਾ, ਮੈਨੂੰ ਸਹੀ ਨਹੀਂ ਲੱਗ ਰਿਹਾ ਸੀਗਾ, ਉਹ ਥੋੜ੍ਹਾ ਘਬਰਾਇਆ ਹੋਇਆ ਨਰਵਸ ਲੱਗਦਾ ਪਿਆ ਸੀਗਾ।
ਸਾਡੇ ਇਲਾਕੇ ਦਾ ਜੋ ਜੀਰਾ ਹਲਕੇ ਦੇ ਵਿੱਚ ਪਿੰਡ ਬਸਤੀ ਬੂਟੇ ਵਾਲੀ ਪੈਂਦਾ, ਉੱਥੋਂ ਦਾ ਬੜਾ ਨੌਜਵਾਨ, ਓਨੈਸਟ ਨੌਜਵਾਨ ਸੀਗਾ ਯਾਦਵਿੰਦਰ ਸਿੰਘ। ਔਰ ਕੁਝ ਦਿਨ ਪਹਿਲਾਂ ਉਹ ਮਲੇਸ਼ੀਆ ਘੁੰਮਣ ਫਿਰਨ ਗਿਆ ਸੀ ਔਰ ਬੜਾ ਸਾਊ ਤੇ ਨੇਕ ਨੌਜਵਾਨ ਸੀ, ਅੰਮ੍ਰਿਤਧਾਰੀ ਪਰਿਵਾਰ ਆ, ਅੰਮ੍ਰਿਤਧਾਰੀ ਮੁੰਡਾ ਸੀ। ਔਰ ਉੱਥੇ ਜਾ ਕੇ ਉਹਦੇ ਨਾਲ ਜਿਹੜਾ ਹੈਪਨ ਹੋਇਆ ਹੈ, ਔਰ ਇਸ ਵਕਤ ਸਾਡੇ ਇਲਾਕੇ ਦੇ ਵਿੱਚ ਬੜੀ ਜਿਹੜੀ ਆ ਉਹ ਸੋਗ ਦੀ ਲਹਿਰ ਜਿਹੜੀ ਉਹ ਦੌੜ ਗਈ ਹੈ, ਕਿਉਂਕਿ ਸਾਨੂੰ ਇਸ ਚੀਜ਼ ਦਾ ਸ਼ੱਕ ਹੈ ਕਿ ਉਸ ਦੇ ਨਾਲ ਕੁਛ ਗਲਤ ਅਨਸਰਾਂ ਨੇ ਉਹਨੂੰ ਆਪਣੇ ਆਪ ਕਬਜ਼ੇ ਦੇ ਵਿੱਚ ਲੈ ਲਿਆ। ਔਰ ਉਸ ਦਾ ਜਿਹੜਾ ਆਸਟ੍ਰੇਲੀਆ ਉਹਦਾ ਭਰਾ ਰਹਿੰਦਾ ਸੀ, ਉਸ ਤੋਂ ਉਹਨਾਂ ਨੇ ਦੋ ਤਿੰਨ ਵਾਰੀ ਮਨੀ ਵੀ ਜਿਹੜੀ ਸੀ ਉੱਥੋਂ ਔਨਲਾਈਨ ਪਵਾਈ ਹੈ। ਔਰ ਉਸ ਤੋਂ ਬਾਅਦ 'ਚ ਉਹਦਾ ਫੋਨ ਨੌਜਵਾਨ ਦਾ ਉੱਥੇ ਬੰਦ ਹੋ ਗਿਆ। ਰਮਾਡਾ ਹੋਟਲ ਦੱਸਦੇ ਆ ਜਿੱਥੇ ਉਹ ਠਹਿਰਿਆ ਸੀ। ਪਰ ਉੱਥੇ ਜਦੋਂ ਇਸ ਨੌਜਵਾਨ ਨੂੰ ਪਤਾ ਲੱਗਿਆ, ਉਹਦੇ ਭਰਾ ਨੂੰ, ਉਹ ਉੱਥੋਂ ਆਸਟ੍ਰੇਲੀਆ ਤੋਂ ਜਲਦੀ ਜਿਹੜਾ ਆਪਣੇ ਭਰਾ ਦੇ ਮਤਲਬ ਕਿ ਉਹਨੂੰ ਜਦੋਂ ਪਤਾ ਲੱਗ ਗਿਆ ਕਿ ਪੈਸੇ ਜਿਹੜੇ ਆ ਲੈ ਕੇ, ਇਸ ਤੋਂ ਬਾਅਦ 'ਚ ਉਹ ਨੌਜਵਾਨ ਦਾ ਫੋਨ ਯਾਦਵਿੰਦਰ ਸਿੰਘ ਦਾ ਬੰਦ ਹੋ ਗਿਆ। ਤੇ ਉੱਥੋਂ ਫਲਾਈਟ ਲੈ ਕੇ ਉਹ ਜਦੋਂ ਆਪਣਾ ਉੱਥੇ ਮਲੇਸ਼ੀਆ ਪਹੁੰਚਿਆ, ਕੁਆਲਾਲੰਪੁਰ ਜਿਹੜੀ ਰਾਜਧਾਨੀ ਹੈ ਮਲੇਸ਼ੀਆ ਦੀ, ਔਰ ਉਹ ਜਦੋਂ ਉੱਥੇ ਗਿਆ ਤੇ ਉਹਦਾ ਮਤਲਬ ਕਿ ਉਹਨੂੰ ਫਰੀਜ਼ਰ 'ਚ ਉਹਦੀ ਲਾਸ਼ ਨੂੰ ਲਾਇਆ ਹੋਇਆ ਸੀਗਾ। ਔਰ ਲਾਸ਼ ਵੀ ਉੱਧਰ ਘਟਨਾ ਵਾਲੀ ਕੋਈ ਇਹ ਸਹੀ ਪਤਾ ਨਹੀਂ ਲੱਗ ਰਿਹਾ ਕਿ ਉਹਦਾ, ਉਹਨਾਂ ਦੇ ਦੱਸਣ ਦੇ ਮੁਤਾਬਕ ਆ ਮਲੇਸ਼ੀਆ ਦੀ ਗੌਰਮੈਂਟ ਦੇ ਵੀ ਉਹਦੇ ਨਾਲ ਐਕਸੀਡੈਂਟ ਹੋਇਆ ਪਰ ਉਹਦੇ ਨਾਲ ਐਕਸੀਡੈਂਟ ਵਾਲੀ ਸਥਿਤੀ ਲੱਗਦੀ ਨਹੀਂ ਸੀ। ਸੋ ਉੱਥੇ ਜਾ ਕੇ ਜੋ ਕੁਛ ਉਹਨੇ ਦੇਖਿਆ ਉਹਦੇ ਬ੍ਰਦਰ ਦੇ ਨਾਲ, ਕਾਫੀ ਉਹਦੇ ਸਰੀਰ ਦੇ ਨਾਲ ਇਹੋ ਜਿਹੀਆਂ ਮਤਲਬ ਕਿ ਉਹਦੇ ਹੈਪਨ ਹੋਏ ਸੀਗੇ, ਜਿਸ ਤੋਂ ਇਹ ਲੱਗਦਾ ਸੀਗਾ ਵੀ ਉਸ ਦੇ ਨਾਲ ਕਿਸੇ ਗਲਤ ਅਨਸਰਾਂ ਨੇ ਪੈਸੇ ਵੀ ਲੈ ਕੇ ਤੇ ਉਸ ਨੌਜਵਾਨ ਦਾ ਜਿਹੜਾ ਸਾਨੂੰ ਸ਼ੱਕ ਹੈ ਕਿ ਕਤਲ ਕਰ ਦਿੱਤਾ ਗਿਆ। ਔਰ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਗੌਰਮੈਂਟ ਤੋਂ, ਪੰਜਾਬ ਗੌਰਮੈਂਟ ਤੋਂ ਮੰਗ ਕਰਦੇ ਹਾਂ ਕਿ ਇੱਕ ਸਾਊ ਇਨਸਾਨ, ਸਾਊ ਪਰਿਵਾਰ ਆ, ਅੰਮ੍ਰਿਤਧਾਰੀ ਨੌਜਵਾਨ ਆ, ਜਿਹੜੇ ਸਾਡੇ ਬੱਚੇ ਘੁੰਮਣ ਜਾਂਦੇ ਆ ਔਰ ਉਸ ਤੋਂ ਬਾਅਦ ਦੇ ਵਿੱਚ ਚਾਹੇ ਉਹ ਆਪਣੀਆਂ ਟਰੈਵਲ ਹਿਸਟਰੀਆਂ ਬਣਾਉਂਦੇ ਆ, ਚਾਹੇ ਉਹ ਐਡੇ ਐਡੇ ਨਾਮੀ ਹੋਟਲਾਂ ਦੇ ਵਿੱਚ ਠਹਿਰਦੇ ਆ, ਇੰਟਰਨੈਸ਼ਨਲ ਹੋਟਲਾਂ ਦੇ ਵਿੱਚ, ਤੇ ਉੱਥੇ ਵੀ ਸਾਡੇ ਬੱਚੇ ਸਿਕਿਉਰ ਨਹੀਂ, ਤੇ ਅਸੀਂ ਕਿੱਥੋਂ ਆਸ ਰੱਖਾਂਗੇ? ਇਹ ਕੋਈ ਇੱਕ ਘਟਨਾ ਨਹੀਂ ਹੈਗੀ, ਜਿਵੇਂ ਜਿਵੇਂ ਲੋਕਾਂ ਤੋਂ ਪਤਾ ਲੱਗਦਾ ਹੋਰ ਵੀ ਇਹੋ ਜਿਹੀਆਂ ਕੰਟਰੀਆਂ ਦੇ ਵਿੱਚ ਜਿਹੜੀਆਂ ਉਹ ਘਟਨਾਵਾਂ ਹੋ ਰਹੀਆਂ ਨੇ। ਇਹ ਮਲੇਸ਼ੀਆ ਦੇ ਵਿੱਚ ਖਾਸ ਕਰਕੇ ਆ। ਔਰ ਅਸੀਂ ਅਪੀਲ ਕਰਦੇ ਹਾਂ ਕਿ ਨੌਜਵਾਨ ਜਿਹੜੇ ਆ, ਇਕੱਲੇ ਨੌਜਵਾਨ ਜਿਹੜੇ ਜਾਂਦੇ ਉਹ ਇਸ ਤਰ੍ਹਾਂ ਨਾ ਜਾਣ, ਭਾਵੇਂ ਉਹ ਇੰਟਰਨੈਸ਼ਨਲ ਹੋਟਲ ਆ, ਪਰ ਜੋ ਇਹ ਸਾਡੇ ਪਰਿਵਾਰ ਦੇ ਨਾਲ ਵਾਪਰਿਆ ਬੜਾ ਮੰਦਭਾਗਾ ਜਿਹੜਾ ਇਹ ਘਟਨਾ ਵਾਪਰੀ ਆ। ਛੋਟੇ ਛੋਟੇ ਉਸ ਦੇ ਦੋ ਬੱਚੇ ਨੇ ਔਰ ਅੱਜ ਆਪਣੇ ਮਾਂ ਪਿਓ ਨੂੰ, ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਸਦਾ ਵਾਸਤੇ ਉਹ ਪਰਿਵਾਰ ਤੋਂ ਵਿਛੜ ਗਿਆ ਔਰ ਇਹ ਬੜਾ ਡੂੰਘਾ ਸਦਮਾ ਹੈ। ਔਰ ਇਸ ਸਦਮੇ ਤੋਂ ਸਾਨੂੰ ਮਤਲਬ ਕਿ ਸਰਕਾਰਾਂ ਦੀ ਸਥਿਤੀ ਜਿਹੜੀ ਉਹ ਸਪਸ਼ਟ ਕਰਨ ਸਰਕਾਰਾਂ ਕਿ ਅਸੀਂ ਇੱਕ ਆਪਣੇ ਘੁੰਮਣ ਫਿਰਨ ਵਾਸਤੇ ਜਿਹੜੇ ਬੱਚੇ ਜਾਂਦੇ ਆ, ਉਹਨਾਂ ਦੀ ਜ਼ਿੰਦਗੀ ਦਾ ਸਵਾਲ ਆ, ਉਹਨਾਂ ਦੀ ਜ਼ਿੰਦਗੀ ਜਿਹੜੀ ਸਿਕਿਉਰ ਜੇ ਨਾਮੀ ਹੋਟਲਾਂ ਦੇ ਵਿੱਚ ਇਹੋ ਜਿਹੀਆਂ ਕੰਟਰੀਆਂ 'ਚ ਹੋਊਗੀ ਨਾ, ਤੇ ਫਿਰ ਕਿਸ ਤਰ੍ਹਾਂ ਇਹ ਜਿਹੜਾ ਵਿਚਾਰ ਚੱਲਣਗੇ। ਸੋ ਅਸੀਂ ਮੰਗ ਕਰਦੇ ਹਾਂ, ਸਰਕਾਰਾਂ ਤੋਂ ਮੰਗ ਕਰਦੇ ਹਾਂ, ਪੰਜਾਬ ਸਰਕਾਰ ਤੋਂ ਵੀ ਮੰਗ ਕਰਦੇ ਹਾਂ, ਭਾਰਤ ਦੀ ਸਰਕਾਰ ਤੋਂ, ਇੰਡੀਆ ਤੋਂ ਮੰਗ ਕਰਦੇ ਹਾਂ ਕਿ ਸਾਡੇ ਬੱਚੇ ਔਰ ਪਰਿਵਾਰ ਦਾ ਜਿਹੜਾ ਉਹ ਇਨਸਾਫ ਜ਼ਰੂਰ ਉਹਨਾਂ ਨੂੰ ਮਿਲੇ, ਤਾਂ ਕਿ ਸਾਨੂੰ ਸਹੀ ਦਾ ਪਤਾ ਲੱਗ ਜਾਵੇ ਕਿ ਉਸ ਦੇ ਨਾਲ ਹੋਇਆ ਕੀ ਹੈ। ਔਰ ਐਡੀ ਮੰਦਭਾਗੀ ਘਟਨਾ ਜਿਹੜੀ ਵਾਪਰੀ ਆ, ਜੋ ਉਹਦੇ ਜਿਹੜਾ ਉਸ ਦੀ ਬਾਡੀ ਸੀਗੀ, ਉਹ ਬਾਡੀ ਵੀ ਇੰਨੀ ਫ੍ਰੈਕਚਰ ਕੀਤੀ ਗਈ ਸੀਗੀ ਔਰ ਉਸ ਨੂੰ ਜਾਂ ਕੋਈ ਹੋਟਲ ਦੇ ਵਿੱਚ ਇਹੋ ਜਿਹੀ ਚੀਜ਼ ਦਿੱਤੀ ਗਈ ਹੈ ਜਿਸ ਦੇ ਨਾਲ ਉਹਨੂੰ ਮਤਲਬ ਕਿ ਕਿਸ ਤਰ੍ਹਾਂ ਮੌਤ ਦੇ ਘਾਟ ਉਤਾਰਿਆ ਗਿਆ ਹੈ, ਇਹ ਸਾਡੀ ਸਮਝ ਤੋਂ ਬਾਹਰ ਆ। ਸੋ ਅਸੀਂ ਬੇਨਤੀ ਕਰਦੇ ਹਾਂ ਸਰਕਾਰਾਂ ਨੂੰ ਵੀ ਕਿ ਪਰਿਵਾਰ ਨੂੰ ਇਹ ਇਨਸਾਫ ਚਾਹੀਦਾ ਔਰ ਸੁਚੇਤ ਕਰਦੇ ਹਾਂ ਕਿ ਨੌਜਵਾਨ ਜਿਹੜੇ ਆ ਇਹਨਾਂ ਕੰਟਰੀਆਂ ਦੇ ਵਿੱਚ ਜਾਂਦੇ ਆ, ਉਹ ਹੁਣ ਇਹ ਕੰਮ ਸਿਕਿਉਰ ਨਹੀਂ ਰਿਹਾ। ਇਸ ਦੇ ਬਾਰੇ ਸੋਚਣਾ ਪਊਗਾ ਸਾਨੂੰ ਕਿ ਅਸੀਂ ਇਹੋ ਜਿਹੀਆਂ ਕੰਟਰੀਆਂ ਤੇ ਨਾਮੀ ਹੋਟਲਾਂ 'ਚ ਰਹਿ ਕੇ ਆਪਣੇ ਆਪ ਨੂੰ ਮਹਿਫੂਜ਼ ਨਹੀਂ ਕਰ ਸਕਦੇ। ਸੋ ਮੈਂ ਇਹਨਾਂ ਸ਼ਬਦਾਂ ਦੇ ਨਾਲ ਅੱਜ ਬਹੁਤ ਡੂੰਘੇ ਸਦਮੇ ਦੇ ਵਿੱਚ ਪਰਿਵਾਰ ਆ ਤੇ ਬੇਨਤੀ ਕਰਦਾ ਹਾਂ ਪ੍ਰਸ਼ਾਸਨ ਨੂੰ ਕਿ ਇਹਨਾਂ ਦੀ ਸਾਰ ਲਈ ਜਾਵੇ।